ਚੱਲ ਚਰੰਜੀ।
ਹੋ ਦੁਖੀ ਬਿਮਾਰਾਂ ਬੰਦਿਆਂ ਨੂੰ ਨਾ ਬਹੁਤਾ ਸੇੜੀ ਦਾ, ਹੋ ਦੁਖੀ ਬਿਮਾਰਾਂ ਬੰਦਿਆਂ ਨੂੰ ਨਾ ਬਹੁਤਾ ਸੇੜੀ ਦਾ। ਓ ਯਾਰ ਤੇਰੇ ਤੇ ਪਰਚਾ ਪੈ ਗਿਆ ਬੀਕਾਨੇਰੀ ਦਾ, ਨੀ ਯਾਰ ਤੇਰੇ ਤੇ ਪਰਚਾ ਹੋ ਗਿਆ ਬੀਕਾਨੇਰੀ ਦਾ। ਉਹ ਤਿੱਖੇ ਕਰਾਂ ਗੜਾਸੇ ਰੱਖਾਂ ਸਾਈਡ ਤੇ ਲਾ ਕੇ ਨੀ, ਉਹ ਤਿੱਖੇ ਕਰਾਂ ਗੜਾਸੇ ਰੱਖਾਂ ਸਾਈਡ ਤੇ ਲਾ ਕੇ ਨੀ। ਉਹ ਅਕਲ ਬੰਦੇ ਨੂੰ ਆਉਂਦੀ ਆ ਫਿਰ ਧੋਖੇ ਖਾ ਕੇ ਨੀ, ਉਹ ਅਕਲ ਬੰਦੇ ਨੂੰ ਆਉਂਦੀ ਆ ਫਿਰ ਧੋਖੇ ਖਾ ਕੇ ਨੀ। ਉਹ ਵਿੱਚ ਮੈਦਾਨ ਦੇ ਲੜਨਾ ਹੁੰਦਾ ਕੰਮ ਦਲੇਰੀ ਦਾ, ਉਹ ਵਿੱਚ ਮੈਦਾਨ ਦੇ ਲੜਨਾ ਹੁੰਦਾ ਕੰਮ ਦਲੇਰੀ ਦਾ। ਉਹ ਯਾਰ ਤੇਰੇ ਤੇ ਪਰਚਾ ਹੋ ਗਿਆ ਬੀਕਾਨੇਰੀ ਦਾ, ਨੀ ਯਾਰ ਤੇਰੇ ਤੇ ਪਰਚਾ ਹੋ ਗਿਆ ਬੀਕਾਨੇਰੀ ਦਾ।
ਆ ਯਾਰ ਤੇਰੇ ਤੇ ਪਰਚਾ ਹੋ ਗਿਆ ਬੀਕਾਨੇਰੀ ਦਾ। ਚਲੋ ਅੱਗੇ।
ਸਿਰੇ ਲੱਗੇ।
ਅੱਗੇ ਆਉਣ ਦੋ।
ਹੋ ਜੰਡ ਥੱਲੇ ਮੈਂ ਸੋਵਾਂ ਜੱਟੀਏ ਮਿਰਜ਼ਾ ਬਣ ਕੇ ਨੀ, ਹੈ ਜੰਡ ਥੱਲੇ ਮੈਂ ਸੋਵਾਂ ਜੱਟੀਏ ਮਿਰਜ਼ਾ ਬਣ ਕੇ ਨੀ। ਉਹ ਕਫਨ ਸਰਾਣੇ ਸੌਣਾਗਾ ਮੈਂ ਸਹਿਬਾਂ ਧਰ ਕੇ ਨੀ, ਉਹ ਕਫਨ ਸਰਾਣੇ ਸੌਣਾਗਾ ਮੈਂ ਸਹਿਬਾਂ ਧਰ ਕੇ ਨੀ।
ਆਏ
ਉਹ ਚੁਗਲਖੋਰ ਤੇ ਬੇਈਮਾਨ ਦਾ ਛਿਲੜਾ ਦੇੜੀ ਦਾ, ਉਹ ਚੁਗਲਖੋਰ ਤੇ ਬੇਈਮਾਨ ਦਾ ਛਿਲੜਾ ਦੇੜੀ ਦਾ। ਉਹ ਯਾਰ ਤੇਰੇ ਤੇ ਪਰਚਾ ਹੋ ਗਿਆ ਬੀਕਾਨੇਰੀ ਦਾ, ਨੀ ਯਾਰ ਤੇਰੇ ਤੇ ਪਰਚਾ ਹੋ ਗਿਆ ਬੀਕਾਨੇਰੀ ਦਾ। ਉਹ ਗਾਉਣ ਵਾਲੇ ਦਾ ਮੂੰਹ ਨਾ ਰਹਿੰਦੀ ਅੱਡੀ ਨਚਾਰਾਂ ਦੀ, ਉਹ ਗਾਉਣ ਵਾਲੇ ਦਾ ਮੂੰਹ ਨਾ ਰਹਿੰਦੀ ਅੱਡੀ ਨਚਾਰਾਂ ਦੀ। ਉਹ ਠੇਕੇ ਉੱਤੇ ਲੱਗਦੀ ਐ ਨਿਤ ਮਹਿਫਲ ਯਾਰਾਂ ਦੀ, ਨੀ ਠੇਕੇ ਉੱਤੇ ਲੱਗਦੀ ਐ ਨਿਤ ਮਹਿਫਲ ਯਾਰਾਂ ਦੀ।
ਆਏ ਆਏ ਓਏ ਚਰੰਜੀ
ਉਹ ਪਿੰਡ Pharwahi ਵਾਲੇ ਕਿਸੇ ਦਾ ਦਿਲ ਨਹੀਂ ਤੋੜੀਦਾ, ਉਹ ਪਿੰਡ Pharwahi ਵਾਲੇ ਚਰੰਜੀ ਦਿਲ ਨਹੀਂ ਤੋੜੀਦਾ।
ਹੂੰ।
ਉਹ ਯਾਰ ਤੇਰੇ ਤੇ ਪਰਚਾ ਹੋ ਗਿਆ ਬੀਕਾਨੇਰੀ ਦਾ, ਨੀ ਯਾਰ ਤੇਰੇ ਤੇ ਪਰਚਾ ਹੋ ਗਿਆ ਬੀਕਾਨੇਰੀ ਦਾ।
ਆਏ ਤੇਰੇ ਚਰੰਜੀ ਆ। ਲਾਸਟ ਇੱਕ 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 ਟੱਪਾ ਹੋਰ ਸੀਗਾ, ਇੱਕ ਟੱਪਾ ਹੋਰ ਸੀਗਾ ਇਹਦੇ ਹੀ।
ਨਜ਼ਾਰਾ ਹੀ ਆ ਗਿਆ। ਹੈਗਾ ਸੀ ਉਹ, ਪਰ ਕੋਈ ਚੇਤੇ ਨਹੀਂ ਹੈਗਾ ਕੱਲ ਜਾਣਾ।
ਚੱਲ ਹੋਰ ਆਉਣ ਦੇ ਹੁਣ, ਇਹੋ ਜਿਹੀ ਕੋਈ ਚੱਕਵਾਂ ਜਾ। ਕੋਕ ਪੀ ਲਾ,
ਨਹੀਂ ਨਹੀਂ
ਇਹ ਆ ਜੀ ਸਾਡੇ Pharwahi ਦੀ ਸ਼ਾਨ ਚਰੰਜੀ ਬਾਈ।
ਪੀ ਲਾ, ਪੀ ਲਾ, ਪੀ ਲਾ, ਪੀ ਲਾ।
ਕਿਉਂ ਬਾਈ, ਤੁਸੀਂ ਚਰੰਜੀ ਬਾਈ ਕੋਲੋਂ ਸਿੱਖਦੇ ਰਹੇ ਹੋ?
ਇਹ ਚਰੰਜੀ ਸਿਰਾ ਯਾਰ, ਚਰੰਜੀ ਢੋਲ ਤੇ।
ਉਸਤਾਦ ਵੀ ਆ?
ਹਾਂ, ਆਪਣਾ ਉਸਤਾਦ, ਉਸਤਾਦ ਜੀ
ਨਹੀਂ ਨਹੀਂ,
ਹਾਂ, ਉਸਤਾਦ ਜੀ ਨੇ ਇਹ।
ਨੇ ਆਪਣੇ।
ਇਹ ਮੈਨੂੰ ਨਾ ਪਿਛਲੀ ਜਦੋਂ ਆਪਾਂ ਵੀਡੀਓ ਪਾਈ ਸੀ, ਬਹੁਤ ਕਮੈਂਟ ਆਏ ਸੀਗੇ ਕਿ ਬਾਈ ਦਾ ਗਾਣਾ ਕਰੋ, ਤੇ ਬਾਈ ਨੇ ਫਿਰ ਉਦੋਂ ਬਾਅਦ ਚ ਕਿਹਾ ਸੀਗਾ ਵੀ ਆਪਾਂ ਚਰੰਜੀ ਬਾਈ ਦਾ ਗਾਣਾ ਜਲਦੀ ਪੇਸ਼ ਕਰਾਂਗੇ।
ਹੂੰ ਹਾਂ।
ਹੁਣ ਤੁਹਾਨੂੰ ਨਵਾਂ ਮਾਡਲ ਸੁਣਾਉਣਾ।
ਹਾਂ, ਆਉਣ ਦੋ।
ਹੋ ਸਾਰਾ ਦਿਨ ਫੋਨ ਉੱਤੇ ਝੂਠ ਬੋਲਦੀ ਨੀ, ਲੀਡਰਾਂ ਦੀ ਕਾਰ ਮੰਗੂ ਲੰਘੇ ਕੋਲ ਦੀ।
ਆਏ
ਸਾਰਾ ਦਿਨ ਫੋਨ ਉੱਤੇ ਝੂਠ ਬੋਲਦੀ ਨੀ, ਲੀਡਰਾਂ ਦੀ ਕਾਰ ਮੰਗੂ ਲੰਘੇ ਕੋਲ ਦੀ।
ਸਿਰਾ।
ਕਾਲੇ ਨਾਗ ਮੰਗੂ ਸੋਹਣੀਏ ਨੀ ਦੱਸ ਦੇਵਾਂਗੇ। ਹੋ ਨਵਾਂ ਨਵਾਂ ਚੱਲਿਆ ਗਰੁੱਪ ਯਾਰ ਦਾ ਨੀ, ਜਿੱਥੇ ਅੜ ਗਈ ਗਰਾਰੀ ਫੱਟੇ ਚੱਕ ਦੇਵਾਂਗੇ।
ਆਏ ਹਾਏ
ਏ
ਨਵਾਂ ਨਵਾਂ ਚੱਲਿਆ ਗਰੁੱਪ ਯਾਰ ਦਾ ਨੀ, ਜਿੱਥੇ ਅੜ ਗਈ ਗਰਾਰੀ ਫੱਟੇ ਚੱਕ ਦੇਵਾਂਗੇ। ਹੋ ਰੱਬ ਨਾਲ ਮਾਰੇ ਅਸੀਂ ਨਹੀਂ ਮਰਦੇ, ਬੈਰੀਆਂ ਦੇ ਕਦੇ ਨਾ ਡਰਾਇਆ ਡਰਦੇ, ਰੱਬ ਨਾਲ ਹੀ ਮਾਰੇ ਅਸੀਂ ਨਹੀਂ ਮਰਦੇ।
ਹੂੰ
ਬੈਰੀਆਂ ਦੇ ਕਦੇ ਨਾ ਡਰਾਇਆ ਡਰਦੇ, ਇੱਕ ਵਾਰੀ ਜਾਨੇ ਮੇਰੀ ਜਾਨ ਮੰਗ ਲੈ ਨੀ, ਦਿਲ ਕੱਢ ਕੇ ਤਲੀ ਦੇ ਉੱਤੇ ਰੱਖ ਦੇਵਾਂਗੇ। ਨਵਾਂ ਨਵਾਂ ਚੱਲਿਆ ਗਰੁੱਪ ਯਾਰ ਦਾ ਨੀ, ਜਿੱਥੇ ਅੜ ਗਈ ਗਰਾਰੀ ਫੱਟੇ ਚੱਕ ਦੇਵਾਂਗੇ। ਨਵਾਂ ਨਵਾਂ ਚੱਲਿਆ ਗਰੁੱਪ ਯਾਰ ਦਾ ਨੀ, ਜਿੱਥੇ ਅੜ ਗਈ ਗਰਾਰੀ ਫੱਟੇ ਚੱਕ ਦੇਵਾਂਗੇ। ਹੋ ਮਾਪਿਆਂ ਦੀ ਪੱਗ ਪੈਰਾਂ ਵਿੱਚ ਰੋੜ ਗਈ, ਭਾਈਆਂ ਦੀਆਂ ਪਿੰਡ ਚ ਪਵਾਈਆਂ ਨੀਵੀਆਂ। ਮਾਪਿਆਂ ਦੀ ਪੱਗ ਪੈਰਾਂ ਵਿੱਚ ਰੋੜ ਗਈ, ਭਾਈਆਂ ਦੀਆਂ ਪਿੰਡ ਚ ਪਵਾਈਆਂ ਨੀਵੀਆਂ। ਤੈਨੂੰ ਸੋਹਣੀਏ ਆਏ ਨੀ ਕੜੇ ਦੇ ਉੱਤੇ ਚੱਕ ਦੇਵਾਂਗੇ। ਹੋ ਨਵਾਂ ਨਵਾਂ ਚੱਲਿਆ ਗਰੁੱਪ ਯਾਰ ਦਾ ਨੀ, ਜਿੱਥੇ ਅੜ ਗਈ ਗਰਾਰੀ ਫੱਟੇ ਚੱਕ ਦੇਵਾਂਗੇ। ਨਵਾਂ ਨਵਾਂ ਚੱਲਿਆ ਗਰੁੱਪ ਯਾਰ ਦਾ ਨੀ, ਜਿੱਥੇ ਅੜ ਗਈ ਗਰਾਰੀ ਫੱਟੇ ਚੱਕ ਦੇਵਾਂਗੇ।
ਹਾਂ, ਫੱਟੇ ਚੱਕ ਦੇਵਾਂਗੇ।
ਹੋਰ ਨੀ ਫੱਟੇ ਚੱਕ ਦੇਵਾਂਗੇ।
ਆਉਣ ਦੋ।
ਇੱਕ ਹੋਰ ਝੋਨਾ ਜਿਹੜਾ ਹੁਣ ਹੁਣ ਮੀਂਹ ਨੇ ਕਰਿਆ ਕਿ ਝੋਨਾ। ਹੋ ਕੀ ਕੀ ਤੈਨੂੰ ਦੱਸਾਂ ਮੈਂ ਆਪਣੀ ਦਰਦ ਕਹਾਣੀ ਨੀ, ਹੈ
ਹਾਂ ਹਾਂ
ਆਏ
ਝੋਨੇ ਦੇ ਵਿੱਚ ਫਿਰਦਾ ਗੋਡੇ ਗੋਡੇ ਪਾਣੀ ਨੀ।
ਆਏ ਹਾਏ, ਗੋਡੇ ਗੋਡੇ ਪਾਣੀ ਨੀ,
ਹੈ ਝੋਨੇ ਦੇ ਵਿੱਚ ਫਿਰਦਾ ਗੋਡੇ ਗੋਡੇ ਪਾਣੀ ਨੀ। ਹੈ ਕੌਣ ਭਰੂ ਹਰਜਾਨਾ, ਕੌਣ ਭਰੂ ਹਰਜਾਨਾ ਰੱਬ ਦੀਆਂ ਨਾਨਕ ਸੱਗਾਂ ਦਾ।
ਕੌਣ ਪਰੂ ਹਰਜਾਨਾ।
ਝੋਨਾ ਡੁੱਬ ਗਿਆ ਸਾਰਾ ਨੀ ਘਾਟਾ ਪੈ ਜੂ ਲੱਖਾਂ ਦਾ। ਹੈ ਝੋਨਾ ਡੁੱਬ
ਹਾਂ
ਹਾਏ ਝੋਨਾ ਡੁੱਬ ਗਿਆ ਸਾਰਾ ਨੀ ਘਾਟਾ ਪੈ ਜੂ ਲੱਟਾਂ।
ਗਿਆ ਸਾਰਾ ਨੀ ਘਾਟਾ ਪੈ ਜੂ ਲੱਖਾਂ ਦਾ। ਹੋ ਖੇਤੀ ਨੀ ਘਾਟਾ ਦਾ।
ਝੋਨਾ ਡੁੱਬ ਗਿਆ ਸਾਰਾ ਨੀ ਇੰਜਣ ਹੋ ਗਿਆ ਜੱਟਾਂ ਦਾ।
ਹੋ ਖੇਤੀ ਸਰਦੇ ਮਾਇਆ ਤੂੰ ਕੰਮ ਹੋਰ ਚਲਾ ਲਾਵੇ। ਹੋ ਖੇਤੀ ਸਰਦੇ ਮਾਇਆ ਤੂੰ ਕੰਮ ਹੋਰ ਚਲਾ ਲਾਵੇ।
ਆਏ ਹਾਏ
ਜਾਂ ਜੂਨੀਅਰ ਦੇ ਵਿੱਚ ਲੈ ਕੇ ਕੋਈ ਗੱਡੀ ਪਾ ਲਾਵੇ। ਜਾਂ ਜੂਨੀਅਰ ਦੇ ਵਿੱਚ ਲੈ ਕੇ ਕੋਈ ਗੱਡੀ ਪਾ ਲਾਵੇ।
ਆਏ
ਆਪਾਂ ਕਦੇ ਰੀਸ ਨਹੀਂ ਕਰਨੀ, ਕਦੇ ਰੀਸ ਨਹੀਂ ਕਰਨੀ ਮਾਇਆ ਤਕੜੇ ਲੋਕਾਂ ਦੀ। ਬਾਹਰ ਬੰਬੇ ਵੱਲ ਗੇੜਾ ਵੇ ਗੱਡੀ ਭਰ ਲਿਆ ਨੋਟਾਂ ਦੀ।
ਆਏ
ਬਾਹਰ ਬੰਬੇ
ਹਾਏ।
ਹਾਏ,
ਵੱਲ ਗੇੜਾ ਵੇ ਗੱਡੀ ਭਰ ਲਿਆ ਨੋਟਾਂ ਦੀ। ਹੋ ਪਿੰਡ Pharwahi ਵਾਲਾ ਨੀ ਗੱਡੀ ਨਵੀਂ ਲੈ ਆਇਆ ਨੀ। ਹੋ ਮਿਹਰ ਹੋਵੇ ਮੇਰੇ ਸਾਈਆਂ ਦੀ ਉੱਤੇ ਲਿਖਵਾਇਆ ਨੀ। ਹੋ ਮਿਹਰ ਹੋਵੇ ਮੇਰੇ ਸਾਈਆਂ ਦੀ ਉੱਤੇ ਲਿਖਵਾਇਆ ਨੀ।
ਹਾਂ
ਨਾਲੇ ਰੋਜ਼ ਕਿਰਾਇਆ ਵਾਧਾ, ਰੋਜ਼ ਕਿਰਾਇਆ ਵਾਧਾ ਬਾਦਲ ਦੀਆਂ ਬੱਸਾਂ ਦਾ। ਝੋਨਾ ਡੁੱਬ ਗਿਆ ਸਾਰਾ ਨੀ ਘਾਟਾ ਪੈ ਗਿਆ ਲੱਖਾਂ ਦਾ। ਝੋਨਾ ਡੁੱਬ ਗਿਆ ਸਾਰਾ ਨੀ ਘਾਟਾ ਪੈ ਗਿਆ ਲੱਖਾਂ ਦਾ।
ਆਏ,
ਹੋ ਬਫਾ
ਝੋਨਾ ਡੁੱਬ ਗਿਆ ਸਾਰਾ ਨੀ ਇੰਜਣ ਹੋ ਗਿਆ ਜੱਟਾਂ ਦਾ।
ਆਂਦਾ, ਉਹ ਬਫਾ ਗੱਡੀ ਨਹੀਂ ਕਰਦੀ ਤੂੰ ਕੰਮ ਹੋਰ ਚਲਾ ਲਾਵੇ। ਜੇ ਬਫਾ ਗੱਡੀ ਨਹੀਂ ਕਰਦੀ ਤੂੰ ਕੰਮ ਹੋਰ ਚਲਾ ਲਾਵੇ। ਜਾਂ ਰੋਡ ਬਠਿੰਡੇ ਵਾਲੇ ਤੇ ਤੂੰ ਢਾਬਾ ਪਾ ਲਾਵੇ। ਜਾਂ ਰੋਡ ਬਠਿੰਡੇ ਵਾਲੇ ਤੇ ਤੂੰ ਢਾਬਾ ਪਾ ਲਾਵੇ।
ਆਏ
ਹੋ ਨਾਲੇ ਤਰੱਕੀ ਵਾਜੂ, ਨਾਲੇ ਤਰੱਕੀ ਵਾਜੂ, ਸੇਵਾ ਕਰ ਲਾ ਲੋਕਾਂ ਦੀ। ਮਾਰ ਬੰਬੇ ਵੱਲ ਗੇੜਾ ਵੇ ਗੱਡੀ ਭਰ ਲਿਆ ਨੋਟਾਂ ਦੀ। ਹਾਏ ਮਾਰ ਬੰਬੇ ਵੱਲ ਗੇੜਾ ਵੇ ਗੱਡੀ ਭਰ ਲਿਆ ਨੋਟਾਂ ਦੀ। ਹੋ ਐਲਪੀ ਵੱਡੀ ਉਹ ਪਿੰਡ Pharwahi ਵਾਲਾ ਨੀ ਗੱਡੀ ਨਵੀਂ ਲਿਆਇਆ ਨੀ। ਉਹ ਪਿੰਡ Pharwahi ਵਾਲਾ ਗੱਡੀ ਨਵੀਂ ਲਿਆਇਆ ਨੀ।
ਹੂੰ
ਹੋ ਮਿਹਰ ਹੋਵੇ ਮੇਰੇ ਸਾਈਆਂ ਦੀ ਉੱਤੇ ਲਿਖਵਾਇਆ ਨੀ। ਨਾਲੇ ਰੋਜ਼ ਕਿਰਾਇਆ ਵਾਧਾ, ਰੋਜ਼ ਕਿਰਾਇਆ ਵਾਧਾ ਬਾਦਲ ਦੀਆਂ ਬੱਸਾਂ ਦਾ। ਝੋਨਾ ਡੁੱਬ ਗਿਆ ਸਾਰਾ ਨੀ ਘਾਟਾ ਪੈ ਗਿਆ ਲੱਖਾਂ ਦਾ। ਹਾਏ ਝੋਨਾ ਡੁੱਬ ਗਿਆ ਸਾਰਾ ਨੀ ਘਾਟਾ ਪੈ ਗਿਆ ਲੱਖਾਂ ਦਾ। ਉਹ ਪਿੰਡ Pharwahi ਵਾਲਾ ਗੱਡੀ ਨਵੀਂ ਲਿਆਇਆ ਨੀ। ਉਹ ਮਿਹਰ ਹੋਵੇ ਮੇਰੇ ਸਾਈਆਂ ਦੀ ਉੱਤੇ ਲਿਖਵਾਇਆ ਨੀ।
ਹਾਏ।
ਨਾਲੇ ਰੋਜ਼ ਕਿਰਾਇਆ ਵਾਧਾ, ਰੋਜ਼ ਕਿਰਾਇਆ ਵਾਧਾ ਬਾਦਲ ਦੀਆਂ ਬੱਸਾਂ ਦਾ। ਝੋਨਾ ਨਿਕਲਿਆ ਥੋੜਾ ਨੀ ਘਾਟਾ ਪੈ ਗਿਆ ਲੱਖਾਂ ਦਾ।
ਕਿਆ ਬਾਤ ਹੈ ਚਰੰਜੀ ਬਾਈ।
ਯਾਰ ਚਰੰਜੀ, ਆਹ ਗਾਣਾ ਜਮਾ ਹੌਲੀ ਸੁਣਾਉਣਾ, ਥੋੜੀ ਜਿਹੀ ਕਾਹਲੀ ਕਰਕੇ ਨਹੀਂ ਤੇਰਾ ਸਾਹ ਚੜਦਾ, ਕਾਹਲੀ ਕਰਕੇ ਤੂੰ ਉਲਝ ਜਾਂਦਾ, ਗਾਣੇ ਦੀ ਲਾਈਨ ਭੁੱਲ ਜਾਂਦਾ।
ਬਹੁਤ ਸੋਹਣਾ ਚਰਨਜੀ।
ਜਮਾ ਹੌਲੀ ਆਰਾਮ ਨਾਲ ਇਹੀ ਗਾਣਾ ਦੁਬਾਰੇ, ਝੋਨਾ ਡੁੱਬ ਗਿਆ ਲੱਖਾਂ ਦਾ, ਹੌਲੀ ਜਮਾ ਆਰਾਮ ਨਾਲ, ਠੀਕ ਹੈ? ਇੱਥੇ ਲੈ ਮੈਨੂੰ ਫੜਾ ਦੇ, ਚੱਲ।
ਹੋ ਕੀ ਕੀ ਤੈਨੂੰ ਦੱਸਾਂ ਮੈਂ ਆਪਣੀ ਦਰਦ ਕਹਾਣੀ ਨੀ। ਹੋ ਠੀਕ ਹੈ।
ਨਾ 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 ਨਾ, ਸਕੇਲ ਉੱਚੀ, ਸਕੇਲ ਨਾ ਨਾ, ਸਕੇਲ ਹੋਰ ਉੱਚੀ।
ਹੋ ਕੀ ਕੀ ਦੱਸਾਂ ਆਪਣੀ ਤੈਨੂੰ ਹੋਰ ਜੀ।
ਹਾਂ,
ਹੋ ਕੀ ਕੀ ਤੈਨੂੰ ਦੱਸਾਂ ਮੈਂ ਆਪਣੀ ਦਰਦ ਕਹਾਣੀ ਨੀ। ਹਾਏ ਝੋਨੇ ਦੇ ਵਿੱਚ ਫਿਰਦਾ ਗੋਡੇ ਗੋਡੇ ਪਾਣੀ ਨੀ। ਹਾਏ ਝੋਨੇ ਦੇ ਵਿੱਚ ਫਿਰਦਾ ਗੋਡੇ ਗੋਡੇ ਪਾਣੀ ਨੀ। ਹਾਏ ਕੌਣ ਭਰੂ ਹਰਜਾਨਾ, ਕੌਣ ਭਰੂ ਹਰਜਾਨਾ ਰੱਬ ਦੀਆਂ ਨਾਨਕ ਸੱਕਾਂ ਦਾ। ਝੋਨਾ ਡੁੱਬ ਗਿਆ ਸਾਰਾ ਨੀ ਘਾਟਾ ਪੈ ਗਿਆ ਲੱਖਾਂ ਦਾ। ਹਾਏ ਝੋਨਾ ਡੁੱਬ ਗਿਆ ਸਾਰਾ ਨੀ ਘਾਟਾ ਪੈ ਗਿਆ ਲੱਖਾਂ ਦਾ। ਹੋ ਖੇਤੀ ਛੱਡ ਦੇ ਮਾਹੀਆ ਤੂੰ ਕੰਮ ਹੋਰ ਚਲਾ ਲਾਵੇ। ਹੋ ਖੇਤੀ ਛੱਡ ਦੇ ਮਾਹੀਆ ਤੂੰ ਕੰਮ ਹੋਰ ਚਲਾ ਲਾਵੇ। ਜਾਂ ਜੂਨੀਅਰ ਦੇ ਵਿੱਚ ਲੈ ਕੇ ਕੋਈ ਗੱਡੀ ਪਾ ਲਾਵੇ। ਜਾਂ ਜੂਨੀਅਰ ਦੇ ਵਿੱਚ ਲੈ ਕੇ ਕੋਈ ਗੱਡੀ ਪਾ ਲਾਵੇ। ਆਪਾਂ ਕਦੇ ਰੀਸ ਨਹੀਂ ਕਰਨੀ, ਕਦੇ ਰੀਸ ਨਹੀਂ ਕਰਨੀ ਮਾਹੀਆ ਤਕੜੇ ਲੋਕਾਂ ਦੀ। ਮਾਰ ਬੰਬੇ ਵੱਲ ਗੇੜਾ ਬੇ ਗੱਡੀ ਭਰ ਲਿਆ ਨੋਟਾਂ ਦੀ। ਹਾਏ ਮਾਰ ਬੰਬੇ ਵੱਲ ਗੇੜਾ ਬੇ ਗੱਡੀ ਭਰ ਲਿਆ ਨੋਟਾਂ ਦੀ। ਹੋ ਪਿੰਡ Pharwahi ਵਾਲਾ, ਹੋ ਪਿੰਡ Pharwahi ਵਾਲਾ ਗੱਡੀ ਨਵੀਂ ਲਿਆਇਆ ਨੀ। ਹੋ ਪਿੰਡ Pharwahi ਵਾਲਾ ਗੱਡੀ ਨਵੀਂ ਲਿਆਇਆ ਨੀ। ਹੋ ਮਿਹਰ ਹੋਵੇ ਮੇਰੇ ਸਾਈਆਂ ਦੀ ਉੱਤੇ ਲਿਖਵਾਇਆ ਨੀ। ਹੋ ਮਿਹਰ ਹੋਵੇ ਮੇਰੇ ਸਾਈਆਂ ਦੀ ਉੱਤੇ ਲਿਖਵਾਇਆ ਨੀ। ਨਾਲੇ ਰੋਜ਼ ਕਿਰਾਇਆ ਵਾਧਾ, ਰੋਜ਼ ਕਿਰਾਇਆ ਵਾਧਾ ਬਾਦਲ ਦੀਆਂ ਬੱਸਾਂ ਦਾ। ਝੋਨਾ ਡੁੱਬ ਗਿਆ ਸਾਰਾ ਨੀ ਘਾਟਾ ਪੈ ਗਿਆ ਲੱਖਾਂ ਦਾ। ਹਾਏ ਝੋਨਾ ਡੁੱਬ ਗਿਆ ਸਾਰਾ ਨੀ ਘਾਟਾ ਪੈ ਗਿਆ ਲੱਖਾਂ ਦਾ। ਹੋ ਵਫਾ ਗੱਡੀ ਨਹੀਂ ਕਰਦੀ ਤੂੰ ਕੰਮ ਹੋਰ ਚਲਾ ਲਾਵੇ। ਜੇ ਵਫਾ ਗੱਡੀ ਨਹੀਂ ਕਰਦੀ ਤੂੰ ਕੰਮ ਹੋਰ ਚਲਾ ਲਾਵੇ।
ਇੱਧਰ ਦੀ ਆਇਓ ਜੀ,
ਜਾਂ ਰੋਡ ਬਠਿੰਡੇ ਵਾਲੇ ਤੇ ਤੂੰ ਢਾਬਾ ਪਾ ਲਾਵੇ।
ਇੱਧਰ ਨੂੰ ਆਇਓ,
ਜਾਂ ਰੋਡ ਬਠਿੰਡੇ ਵਾਲੇ ਤੇ ਤੂੰ ਢਾਬਾ ਪਾ ਲਾਵੇ। ਹਾਏ ਰੋਡ ਬਠਿੰਡੇ ਵਾਲੇ ਤੇ ਤੂੰ ਢਾਬਾ ਪਾ ਲਾਵੇ।
ਠੀਕ ਹੈ ਜੀ।
ਹੋ ਨਾਲੇ ਤਰੱਕੀ ਵਾਜੂ, ਨਾਲੇ ਤਰੱਕੀ ਵਾਜੂ ਸੇਵਾ ਕਰ ਲਾ ਲੋਕਾਂ ਦੀ। ਮਾਰ ਬੰਬੇ ਵੱਲ ਗੇੜਾ ਬੇ ਗੱਡੀ ਭਰ ਲਿਆ ਨੋਟਾਂ ਦੀ। ਹਾਏ ਮਾਰ ਬੰਬੇ ਵੱਲ ਗੇੜਾ ਬੇ ਗੱਡੀ ਲਿਆ ਨੋਟਾਂ ਦੀ।
ਮਾਰ ਬੰਬੇ ਵੱਲ ਗੇੜਾ ਵੇ ਗੱਡੀ ਭਰ ਲਿਆ ਨੋਟਾਂ ਦੀ।
ਇਹ ਹੈ ਜੀ ਚਰੰਜੀ।
ਚਰੰਜੀ, ਇਹ ਮੇਰਾ ਯਾਰ ਚਰੰਜੀ।
ਤਾੜੀਆਂ ਤਾੜੀਆਂ ਬਈ ਤਾੜੀਆਂ। ਇਹ ਅੱਛੇ
ਉਸਤਾਦ ਮੇਰੀ ਵੀ ਕਰੀ ਆ ਥੋੜੀ। ਬਾਈ ਚਰੰਜੀ ਦਾ ਦੂਜਾ ਗਾਣਾ ਸੁਣੋ, ਤੁਸੀਂ ਕਹੋਗੇ ਚੈਨਲ ਤੇ ਕਰੀਏ। ਮੈਂ ਕਹਿੰਦਾ ਜੀ ਈਪੀ ਕਰ ਦੋ ਯਾਰ। ਹੋਰ ਕੀ ਹਾਲ ਆ ਜੀ? ਮੈਂ ਕਹਿੰਦਾ ਜੀ ਈਪੀ ਕਰ ਦੋ
ਚਰੰਜੀ ਬਾਈ
ਹਾਂਜੀ
ਯਾਰ,
ਕਰਦੀ ਕੈਸਟ ਪੂਰੀ ਬਾ ਠੀਕ ਆ।
ਕਰ ਦੋ ਜੀ, ਕਰ ਦੋ।
ਕਰ ਦੇ ਯਾਰ। ਉਹ ਉਹ ਗਾਣਾ ਸੁਣਾਈ ਚਰੰਜੀ।